ਮੈਂ ਮਹਿੰਦਰ ਸਿੰਘ ਭੈਣੀ ਬਾਘਾ, BKU Dakaunda ਦਾ ਜ਼ਿਲ੍ਹਾ ਪ੍ਰਧਾਨ ਮਾਨਸਾ। ਅੱਜ ਅਸੀਂ ਮਾਨਸਾ ਦੇ ਵਿੱਚ ਜੋ ਠੂਠਿਆਂ ਵਾਲੀ ਗ੍ਰਿਡ ਹੈ, ਉਸ ਦੇ ਅੱਗੇ ਧਰਨਾ ਲਾਇਆ ਹੋਇਆ ਗਾ, ਕਿਉਂਕਿ ਜਿੱਥੇ 3-2.5 ਮਹੀਨੇ ਹੋ ਗਏ ਲਗਾਤਾਰ ਸੰਘਰਸ਼ ਕਰਦਿਆਂ ਨੂੰ, ਉੱਥੇ 18 ਮਹੀਨੇ ਹੋ ਗਏ ਕਿਸਾਨ ਨੂੰ ਤਿੰਨ ਕਨਾਲਾਂ ਕੁਛ ਮਰਲੇ ਇਸ ਬਿਜਲੀ ਬੋਰਡ ਦੇ ਅਦਾਰੇ ਨੇ ਰੋਕ ਲਏ ਉਹਦੇ, ਰਜਿਸਟਰੀ ਕਰਾ ਲਈ ਹੈ 18 ਮਹੀਨੇ ਪਹਿਲਾਂ ਤੇ ਨਾਲ ਹੀ ਭਰਤ ਪਾ ਲਈ ਹੈ ਉਹਦੇ 'ਚ, ਉੱਚਾ ਕਰਕੇ ਚਾਰ ਦੀਵਾਰੀ ਬਗਲ ਲਈ ਹੈ, ਪਰ ਹਜੇ ਤੱਕ ਉਹ ਕਿਸਾਨ ਨੂੰ ਰਜਿਸਟਰੀ ਕਰਾ ਕੇ ਇਸ ਬਿਜਲੀ ਬੋਰਡ ਮਹਿਕਮੇ ਨੇ ਪੈਸਾ ਨਹੀਂ ਦਿੱਤਾ। ਤੇ ਹੁਣ ਅਸੀਂ ਲਗਾਤਾਰ ਪਿਛਲੀ 4 ਤਰੀਕ ਤੋਂ ਲੈ ਕੇ ਇੱਥੇ ਗ੍ਰਿਡ ਦੇ ਅੱਗੇ ਦਿਨ ਰਾਤ ਲਈ ਧਰਨਾ ਲਾਇਆ ਹੋਇਆ ਗਾ। ਕੱਲ੍ਹ ਗ੍ਰਿਡ ਬੰਦ ਕੀਤਾ ਗਾ, ਬਾਕਾਇਦਾ ਜਿਹੜੀ ਆਵਾਜਾਈ ਆ ਬੰਦ ਕੀਤੀ ਹੈ। ਅੱਜ ਫੇਰ ਸਾਰਾ ਦਿਨ ਗ੍ਰਿਡ ਦਾ ਘਿਰਾਓ ਕੀਤਾ ਗਾ, ਪਰ ਇੱਥੋਂ ਦੇ ਪ੍ਰਸ਼ਾਸਨ ਦੇ, ਬਿਜਲੀ ਮਹਿਕਮੇ ਦੇ ਕੰਨ ਤੇ ਜੂੰ ਨਹੀਂ ਸਰਕੀ। ਉਸ ਪਰਿਵਾਰ ਨੂੰ ਹਜੇ ਤੱਕ ਇੱਕ ਧੇਲਾ ਨਹੀਂ ਦਿੱਤਾ ਜਿਹਦੀ ਜ਼ਮੀਨ ਰੋਕ ਲਈ ਹੈ, ਕਬਜ਼ੇ ਦੇ ਵਿੱਚ ਕਰ ਲਈ ਹੈ। ਤੇ 4 ਤਰੀਕ ਨੂੰ ਅਸੀਂ ਵੱਡਾ ਇਕੱਠ ਕਰਕੇ ਬਲਾਕ ਦਾ ਇੱਥੋਂ ਦੀ ਸਾਰੀ ਆਵਾਜਾਈ ਜਿਹੜੀ ਠੱਪ ਕਰਾਂਗੇ। ਇੱਥੋਂ ਦੇ ਨਫਾ ਨੁਕਸਾਨ ਦੀ ਬਿਜਲੀ ਬੋਰਡ ਮਹਿਕਮੇ ਦੀ ਤੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੋਊਗੀ, ਕਿਉਂਕਿ BKU Dakaunda ਵੱਲੋਂ ਲੰਬਾ ਸੰਘਰਸ਼ ਕਰਨ ਦੇ ਬਾਅਦ ਵੀ ਹਜੇ ਤੱਕ ਜੇ ਕਹਿ ਦਈਏ ਕੰਨ ਤੇ ਜੂੰ ਨਹੀਂ ਸਰਕੀ। ਹੁਣ ਆਉਣ ਵਾਲੀ 4 ਤਰੀਕ ਨੂੰ ਇੱਥੇ ਵੱਡਾ ਇਕੱਠ ਕਰਕੇ ਇੱਕ ਸੰਘਰਸ਼ ਨੂੰ ਤਿੱਖਾ ਕਰਨ ਜਾ ਰਹੇ ਹਾਂ।